ਉਸੇ ਦੀ ਹੀ ਸੁਣਦਾ ਹੈ ਜਿਹੜਾ ਸੰਤੋਖੀ ਮਨੁੱਖ ਦੀ ਅਰਦਾਸ ਨੂੰ ਅਕਾਲ ਪੁਰਖ ਵਾਹਿਗੁਰੂ ਸੁਣ ਲੈਂਦਾ ਹੈ। ਜਿਹੜਾ ਸੰਤੋਖੀ ਹੋਵੇ, ਮਨ ਦੇ ਵਿੱਚ ਜਿਸ ਦੇ ਸੰਤੋਖ ਹੋਵੇ, ਤੇ ਜੋ ਸੱਚੇ ਪਾਤਸ਼ਾਹ ਕਹਿੰਦੇ ਨੇ, ਸਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸੱਚ ਬਹਾਲੈ ਪਾਸ, ਤਾਂ ਸੁਣ ਸੱਦ ਬਹਾਲੈ ਪਾਸ। ਕਹਿੰਦੇ ਨੇ ਜਿਹੜਾ ਸੰਤੋਖੀ ਮਨੁੱਖ ਅਰਦਾਸ ਕਰਦਾ ਹੈ, ਉਸ ਦੀ ਸੁਣ ਲੈਂਦਾ ਹੈ ਅਤੇ ਪਰਮਾਤਮਾ ਖੁਦ ਸੱਦ ਕੇ ਅਜਿਹੇ ਮਨੁੱਖ ਨੂੰ ਪਾਸ ਬਿਠਾਉਂਦਾ ਹੈ ਅਤੇ ਆਪਣੇ ਚਰਨਾਂ ਦੇ ਵਿੱਚ ਜਿਹੜੀ ਹੈ ਥਾਂ ਬਖਸ਼ ਦਿੰਦਾ ਹੈ। ਅਸਲ ਵਿੱਚ ਜਿਹੜੇ ਸੰਤੋਖੀ ਮਨੁੱਖ ਪ੍ਰਭੂ ਨੂੰ ਸਿਮਰਦੇ ਹਨ, ਅਸਲ ਵਿੱਚ ਉਹੀ ਸੇਵਕ ਹਨ। ਉਹ ਫਿਰ ਕਦੇ ਵੀ ਮੰਦੇ ਕੰਮ ਦੇ ਨੇੜੇ ਨਹੀਂ ਜਾਂਦੇ, ਭਲਾ ਕੰਮ ਕਰਦੇ ਹਨ ਅਤੇ ਧਰਮ ਦੇ ਅਨੁਸਾਰ ਹੀ ਆਪਣਾ ਜੀਵਨ ਬਤੀਤ ਕਰਦੇ ਹਨ। ਉਹਨਾਂ ਦੇ ਅੰਦਰੋਂ ਧੰਦਿਆਂ ਦਾ ਮੋਹ ਤੇ ਮਾਇਆ ਦਾ ਮੋਹ ਦੀਆਂ ਜੰਜੀਰਾਂ ਟੁੱਟ ਜਾਂਦੀਆਂ ਨੇ ਤੇ ਭਗਾਂ ਵਾਲਿਓ, ਉਸ ਅਕਾਲ ਪੁਰਖ ਵਾਹਿਗੁਰੂ ਵੱਡੇ ਦੀ ਜਿਹੜੀ ਹੈ ਉਹ ਪ੍ਰਾਪਤੀ ਹੋ ਜਾਂਦੀ ਹੈ।